ਹਾਂਜੀ, ਨਮੋ ਜੀ, ਅੱਜ ਤੁਹਾਨੂੰ ਬਹੁਤ ਹੀ ਵਿਸ਼ੇਸ਼ ਇੱਕ ਜਿਹੜਾ ਉਪਾਅ ਦੱਸਣ ਲੱਗੀ ਆ ਕਿ ਅੱਜ ਜਿਹੜੀ ਹੈਗੀ ਛੱਬੀ ਅਕਤੂਬਰ, ਦਿਨ ਐਤਵਾਰ, ਤਿਥ ਪੰਚਮੀ। ਇਹ ਸਾਲ 'ਚ ਇੱਕ ਵਾਰ ਇਹ ਦਿਨ ਆਉਂਦਾ ਦੀਵਾਲੀ ਤੋਂ ਬਾਅਦ। ਦੇਖੋ, ਆਮ ਤਿਥਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਨ੍ਹਾਂ ਨੇ ਜਾਣੀ ਇਹ ਉਪਾਅ ਅੱਜ ਕਰ ਲਿਆ, ਉਹਨਾਂ ਨੂੰ ਸਾਲ ਭਰ ਇਹ ਜਿਹੜਾ ਹੈਗਾ ਟੋਟਕਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਿਨ੍ਹਾਂ ਕੋਲੇ ਅੱਜ ਵੀਡੀਓ ਨਹੀਂ ਪਹੁੰਚਦੀ, ਲੇਟ ਪਹੁੰਚਦੀ ਆ, ਉਹ ਕਿਸੇ ਵੀ ਤਿੱਥ ਨੂੰ, ਮਤਲਬ ਫੇਰ ਪੰਚਮੀ ਨੂੰ ਅਗਲੇ ਮਹੀਨੇ ਦੀ ਨੂੰ ਕਰ ਸਕਦੇ ਨੇ। ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਜ਼ਰੂਰ ਪਊਗਾ, ਉਹਨਾਂ ਨੂੰ ਮਹੀਨੇ ਦੇ ਮਹੀਨੇ ਕਰਨਾ ਪਊਗਾ ਇਹ ਪਾ ਇਹ ਟੋਟਕਾ ਉਹਨਾਂ ਨੂੰ ਸਾਲ ਭਰ ਕਰਨਾ ਪਊਗਾ। ਜਿਨ੍ਹਾਂ ਕੋਲੇ ਅੱਜ ਇਹ ਵੀਡੀਓ ਪਹੁੰਚਦੀ ਆ, ਉਹਨਾਂ ਨੂੰ ਸਿਰਫ ਸਾਲ 'ਚ ਇੱਕ ਵਾਰ ਕਰਨਾ ਪਊਗਾ। ਹੁਣ ਇਹ ਸਮਝੋ ਵੀ ਤੁਸੀਂ ਚੀਜ਼ ਕੀ ਕੀ ਲੈਣੀ, ਪਹਿਲਾਂ ਇਹ ਲਿਖੋ। ਇੱਕ ਤੁਸੀਂ ਹਰੀ ਮਿਰਚ ਲੈਣੀ ਆ, ਬਿਨਾਂ ਦਾਗ, ਬਿਲਕੁਲ ਫਰੈਸ਼, ਤਾਜ਼ੀ, ਡੰਡੀ ਲੱਗੀ ਹੋਵੇ ਮਿਰਚ ਦੇ ਨਾਲ, ਡੰਡੀ ਨਾ ਟੁੱਟੀ ਹੋਵੇ। ਤੇ ਹੁਣ ਤੁਸੀਂ ਪੰਜ ਲੌਂਗ ਫੁੱਲਾਂ ਵਾਲੇ, ਨਾ ਲੌਂਗ ਪਿੱਛੋਂ ਟੁੱਟਿਆ ਹੋਵੇ, ਨਾ ਮੂਹਰੇ, ਬਿਲਕੁਲ ਸਾਬਤ ਹੋਵੇ। ਕਿਉਂ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ, ਜਿਹੜਾ ਲੌਂਗ ਆ, ਇਹ ਹਰ ਇੱਕ ਪੂਜਾ ਦੇ ਵਿੱਚ ਕੰਮ ਆਉਂਦਾ। ਦੇਖੋ, ਪ੍ਰਸ਼ਾਦ ਦੇ ਵਿੱਚ ਵੀ ਜਿਹੜਾ ਲੌਂਗ ਆ ਪਾਇਆ ਜਾਂਦਾ ਵਾ। ਲੌਂਗ ਦੀ ਜਿਹੜੀ ਮਹੱਤਵ ਆ ਬਹੁਤ ਵੱਡੀ ਆ। ਲੌਂਗ ਦੇ ਵਿੱਚ ਪਾਵਰ ਬਹੁਤ ਆ, ਮਤਲਬ ਕਹਿਣ ਦਾ। ਦੇਖੋ, ਸਿਆਲ 'ਚ ਠੰਡ ਲੱਗੀ ਹੈ ਤਾਂ ਉਹਦੀ ਠੰਡ ਵੀ ਹਟਾਉਂਦਾ ਨਾ ਇਨਸਾਨ ਦੀ, ਖੰਘ ਵੀ ਹਟਾਉਂਦਾ, ਬਹੁਤ ਚੀਜ਼ਾਂ ਨੂੰ ਇਹ ਫਾਇਦਾ ਕਰਦਾ ਜਿਹੜਾ ਲੌਂਗ ਆ। ਉਵੇਂ ਹੀ ਇਹ ਸਾਡੇ ਤੇ ਕੀਤਾ ਕਰਾਇਆ ਜੰਤਰ ਮੰਤਰ ਤੇ ਵੀ ਫਾਇਦਾ ਕਰਦਾ। ਹੁਣ ਤੁਸੀਂ ਇੱਕ ਤਿੱਖੀ ਨੋਕ ਵਾਲਾ ਡੱਕਾ ਰੱਖੋ ਕੋਲੇ, ਜਿਹਦੇ ਨਾਲ ਮਿਰਚ ਦੇ ਵਿੱਚ ਗਲੀ ਕੱਢ ਕੇ ਲੌਂਗ ਪਾਉਣੇ ਨੇ। ਇੱਕ ਕਾਲਾ ਮਾਰਕਰ ਰੱਖੋ। ਇਹ ਸਮਾਨ ਹੁਣ ਤੁਸੀਂ ਲਿਖ ਲਿਆ ਨਾ, ਹੁਣ ਆਪਾਂ ਸਟਾਰਟ ਹੁੰਨੇ ਆ ਵੀ ਕਾਹਦੇ ਕਾਹਦੇ ਵਾਸਤੇ ਇਹ ਫਾਇਦਾ ਕਰਦਾ। ਕਿ ਜੇ ਤੁਹਾਨੂੰ ਫਾਇਦੇ ਬਾਰੇ ਨਹੀਂ ਪਤਾ ਹੋਊਗਾ, ਤੁਸੀਂ ਕੀ ਸੋਚੋਗੇ ਕਾਹਦੇ ਵਾਸਤੇ ਆ। ਪਹਿਲੀ ਤਾਂ ਗੱਲ ਦੇਖੋ, ਚਾਹੇ ਕਈ ਵਾਰੀ ਬੁੱਕਲ ਦੇ ਵਿੱਚ ਹੀ ਸਾਡੇ ਲੋਕ ਕਰਨ ਕਰਾਉਣ ਵਾਲੇ ਜੰਮ ਪੈਂਦੇ ਨੇ, ਸਾਨੂੰ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਕਈ ਵਾਰ ਤਾਂ ਅੱਜ ਕੱਲ੍ਹ ਇਹੋ ਜਿਹੇ ਵੀ ਲੋਕ ਨੇ ਜਿਹੜਾ ਆਪਣੇ ਥਾਲੀ 'ਚ ਬੈਠ ਕੇ ਖਾਂਦੇ ਨੇ, ਆਪਾਂ ਨੂੰ ਉਹੀ ਨਹੀਂ ਜਰਦੇ ਜਦੋਂ ਸਾਡੀ ਤਰੱਕੀ ਪੈਂਦੀ ਆ। ਕਾਰੋਬਾਰ ਤੁਹਾਡਾ ਚੰਗਾ ਚੱਲ ਪਿਆ, ਫੈਕਟਰੀ ਵਧੀਆ ਚੱਲ ਰਹੀ ਆ, ਦੁਕਾਨ ਵਧੀਆ ਚੱਲ ਰਹੀ ਆ, ਭਾਵੇਂ ਦੁਕਾਨ ਕਿਸੇ ਵੀ ਕਿਸਮ ਦੀ ਹੋਵੇ, ਭਾਵੇਂ ਸੁਨਿਆਰੇ ਦੀ ਹੋਵੇ, ਭਾਵੇਂ ਕਰਿਆਨੇ ਦੀ ਹੋਵੇ, ਭਾਵੇਂ ਪਰਚੂਨ ਦੀ ਹੋਵੇ, ਇਸੇ ਤਰ੍ਹਾਂ ਮਿੱਲ ਭਾਵੇਂ ਕਿੱਡੀ ਵੱਡੀ ਹੋਵੇ, ਫੈਕਟਰੀ ਹੋਵੇ, ਭਾਵੇਂ ਜਹਾਜ਼ ਬਣਾਉਣ ਵਾਲੀ, ਭਾਵੇਂ ਕਾਰ ਬਣਾਉਣ ਵਾਲੀ, ਲੱਗਦੀ ਹਰ ਇੱਕ ਜਗ੍ਹਾ ਕਰਦੇ ਨੇ ਲੋਕ।
ਕਿ ਕੋਈ ਵੀ ਕਿਸੇ ਨੂੰ ਚੰਗਾ ਨਹੀਂ ਸਮਝਦਾ। ਇੱਥੇ ਤੱਕ ਕਿ ਜੇ ਕਿਸੇ ਦੀ ਫਸਲ ਵਧੀਆ ਨਿਕਲ ਆਵੇ ਨਾ, ਲੋਕ ਉਹਦੇ ਵਿੱਚ ਵੀ ਨਦੀਨ ਸੁੱਟੇ ਹੁੰਦੇ ਨੇ। ਜੇ ਜ਼ਿਆਦਾ ਨਹੀਂ ਨਾ ਉਹਨਾਂ ਦੀ ਵਾਹ ਚੱਲਦੀ, ਨਦੀਨ ਜ਼ਰੂਰ ਸੁੱਟੇ ਹੁੰਦੇ ਨੇ। ਦੇਖੋ ਕਿੱਡੀਆਂ ਗੱਲਾਂ ਇਹ ਗਲਤ ਨੇ। ਕਿਸੇ ਦਾ ਕਾਰੋਬਾਰ, ਕਿਸੇ ਦੀ ਚੜ੍ਹਾਈ ਦੇਖ ਕੇ, ਕਿਸੇ ਦੀ ਚਮਕ ਦੇਖ ਕੇ ਅੱਜ ਕੱਲ੍ਹ ਕੋਈ ਬਰਦਾਸ਼ਤ ਨਹੀਂ ਕਰਦਾ। ਹੈ ਮੁੱਠੀ ਭਰ ਲੋਕ ਹੈ ਜਿਹੜੇ ਸਾਫ਼ ਦਿਲ ਦੇ ਮਾਲਕ ਨੇ, ਅਗਲਾ ਕਹਿੰਦਾ ਸ਼ੁਕਰ ਆ ਮਾਲਕਾ ਇਹਨਾਂ ਨੂੰ ਦਿੱਤਾ ਤਾਂ ਸਾਨੂੰ ਵੀ ਦੇਈਂ। ਪਰ ਇਹ ਬਹੁਤ ਘੱਟ ਲੋਕ ਨੇ, ਜ਼ਿਆਦਾ ਤਾਂ ਸੜਨ ਵਾਲੇ ਹੀ ਨੇ। ਪਰ ਇੱਕ ਗੱਲ ਹੈਗੀ ਆ, ਸੜਨ ਵਾਲੇ ਸੜਨ ਜੋਗੇ ਰਹਿ ਜਾਂਦੇ ਨੇ। ਦੇਖੋ, ਪਹਿਲੀ ਗੱਲ ਤੁਹਾਡੇ ਤੋਂ ਮੈਂ ਕੋਈ ਪੈਸਾ ਨਹੀਂ ਲੈਂਦੀ, ਮੇਰਾ ਕੋਈ ਸਕਰੀਨ ਤੇ ਉੱਤੇ ਸਕੈਨਰ ਨਹੀਂ ਲਾਇਆ ਹੋਇਆ। ਤੁਸੀਂ ਦੇਖਦੇ ਹੋ ਅੱਜ ਕੱਲ੍ਹ YouTube ਤੇ ਪਹਿਲਾਂ ਤਾਂ ਸਕੈਨਰ ਲਾਏ ਨੇ, ਫਿਰ ਤੁਹਾਨੂੰ ਉਲਝਾਉਂਦੇ ਨੇ ਛੋਟੇ ਛੋਟੇ ਦੱਸ ਕੇ, ਫਿਰ ਤੁਹਾਨੂੰ ਕਹਿੰਦੇ ਨੇ ਸਾਡੇ ਗੁਰੂ ਨਾਲ ਮਿਲੋ ਜਾਂ ਸਾਡੇ ਨਾਲ ਫੋਨ ਤੇ ਗੱਲ ਕਰੋ। ਫੋਨ ਤੇ ਗੱਲ ਕਰਕੇ ਫਿਰ ਤੁਹਾਨੂੰ ਵੱਡੇ ਵੱਡੇ ਚੀਜ਼ਾਂ ਦੇ ਵਿੱਚ ਉਲਝਾ ਕੇ ਤੁਹਾਡੇ ਕੋਲੋਂ ਲੱਖਾਂ ਰੁਪਈਆ ਵਸੂਲ ਕਰਦੇ ਨੇ। ਦੇਖੋ, ਇਹ ਜਿਹੜਾ ਟੋਟਕਾ ਸਾਰਿਆਂ ਉੱਤੇ ਕੰਮ ਕਰਨ ਵਾਲਾ। ਪਹਿਲੀ ਗੱਲ ਤੁਹਾਡੇ ਤੋਂ ਮੈਂ ਇਹ ਤਾਂ ਸਭ ਕੁਝ ਕੀਤਾ ਕਰਾਇਆ, ਟੂਣਾ ਮਾਣਾ, ਭੂਤ ਪ੍ਰੇਤ, ਨਕਾਰਕ ਸ਼ਕਤੀ ਜਿਹਨੂੰ ਤੁਸੀਂ ਕਹਿੰਦੇ ਹੋ, ਕੁਛ ਵੀ ਆ, ਚਾਹੇ ਏ ਤੋਂ ਲੈ ਕੇ ਜ਼ੈਡ ਤੱਕ ਤੁਹਾਡਾ ਕੁਛ ਵੀ ਖਰਾਬ ਹੋ ਰਿਹਾ, ਘਰ ਦੇ ਵਿੱਚ ਬਿਮਾਰੀ ਆ, ਘਰ ਦੇ ਵਿੱਚ ਕਲੇਸ਼ ਆ, ਇਹ ਸਾਰਿਆਂ ਲਈ ਇਹ ਟੋਟਕਾ ਇੱਕ ਚੀਜ਼ ਲਈ ਨਹੀਂ ਹੈਗਾ। ਜਿਹੜਾ ਸਾਲ 'ਚ ਇੱਕ ਵਾਰੀ ਟੋਟਕਾ ਹੁੰਦਾ, ਸਾਰੀਆਂ ਚੀਜ਼ਾਂ ਲਈ ਹੁੰਦਾ। ਜੇ ਜਿਨ੍ਹਾਂ ਕੋਲ ਇਹ ਵੀਡੀਓ ਅੱਜ ਨਹੀਂ ਪਹੁੰਚਦੀ, ਉਹ ਅਗਲੀ ਪੰਚਮੀ ਨੂੰ ਇੱਕ ਸਾਲ ਕਰਨਗੇ। ਫਿਰ ਉਹ ਅਗਲੀ ਪੰਚਮੀ ਤੋਂ ਸਟਾਰਟ ਕਰਕੇ ਫਿਰ ਉਹ ਇੱਕ ਸਾਲ ਪੂਰਾ ਕਰਨਗੇ। ਜਿਨ੍ਹਾਂ ਕੋਲੇ ਅੱਜ ਪਹੁੰਚ ਗਈ ਇਹ ਵੀਡੀਓ, ਉਹ ਸਿਰਫ ਇੱਕ ਵਾਰ ਕਰਨਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਦੱਬਣਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਤੱਕ ਸਾਡੀ ਹਰ ਵੀਡੀਓ ਪਹਿਲਾਂ ਪਹੁੰਚੂਗੀ। ਫਿਰ ਜੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਇਹ ਤਾਂ ਆਪਾਂ ਸਾਰਾ ਕੁਝ ਤੁਹਾਨੂੰ ਦੱਸਤਾ ਹੁਣ। ਹੁਣ ਜਿਹੜੀ ਆਪਾਂ ਨੇ ਹਰੀ ਮਿਰਚ ਲਈ ਆ ਫਰੈਸ਼, ਪਹਿਲਾਂ ਤਾਂ ਇੱਕ ਗੱਲ ਹੋਰ ਧਿਆਨ ਨਾਲ ਸੁਣੋ, ਘਰ ਦੇ ਵਿੱਚ ਵੱਡੀ ਮਾਤਾ ਜਾਂ ਤੁਹਾਡੀ ਭੈਣ ਉਹ ਕਰ ਸਕਦੀ ਹੈ, ਕੋਈ ਵੀ ਘਰ ਦੇ ਵਿੱਚ ਵੱਡੀ ਲੇਡੀ ਉਹ ਸਾਰੇ ਪਰਿਵਾਰ ਲਈ ਕਰ ਸਕਦੀ ਆ। ਅਗਰ ਤੁਸੀਂ ਸਪੈਸ਼ਲ ਆਪਦੇ ਲਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਿਰਫ ਸਪੈਸ਼ਲ ਆਪਦੇ ਲਈ ਵੱਖਰਾ ਵੀ ਕਰ ਸਕਦੇ ਹੋ। ਜਿਹੜੇ ਵੱਡੇ ਨੇ, ਚਾਹੇ ਉਹ ਘਰ ਦੇ ਵਿੱਚ ਪੁਰਸ਼ ਹੈ ਚਾਹੇ ਉਹ ਇਸਤਰੀ ਹੈ, ਉਹ ਸਾਰੇ ਪਰਿਵਾਰ ਲਈ ਕਰ ਸਕਦੇ ਨੇ। ਜਿਵੇਂ ਨੌਜਵਾਨ ਨੇ ਜਾਂ ਕੋਈ ਹੋਰ ਆ, ਕਿਸੇ ਨੂੰ ਆਪਦੀ ਜ਼ਰੂਰੀ ਪਰਸਨਲ ਗੱਲ ਆ ਕੋਈ, ਉਹ ਆਪਦੇ ਲਈ ਵੀ ਕਰ ਸਕਦਾ। ਕੋਈ ਆਪਦਾ ਉਹਦਾ ਕੰਮ ਆ ਅੜਿਆ ਹੋਇਆ ਨਹੀਂ ਹੋ ਰਿਹਾ, ਉਹ ਵੀ ਕਰ ਸਕਦਾ। ਇਹ ਸਾਰੇ ਕਾਸੇ ਲਈ ਆ। ਹੁਣ ਤੁਸੀਂ ਕੀ ਕਰਨਾ, ਕਿਸੇ ਇਕਾਂਤ ਜਗ੍ਹਾ ਤੇ ਬੈਠ ਜਾਣਾ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ। ਚਲੋ ਸਾਡੇ ਪਰਿਵਾਰਾਂ ਦੇ ਵਿੱਚ ਆਤੇ ਫਲਾਨਾ ਕਿੱਥੇ ਗਿਆ, ਬੇਬੇ ਕਿੱਥੇ ਗਈ, ਉਹ ਮੰਮੀ ਕਿੱਥੇ ਗਈ ਜਾਂ ਫਿਰ ਡੈਡੀ ਕਿੱਥੇ ਗਏ, ਇਹ ਸਾਨੂੰ ਇਕਾਂਤ 'ਚ ਬਿੰਦਕ ਨਾ ਦੱਸੇ, ਚਾਹੇ ਉਹਨਾਂ ਨੂੰ ਲੜਨਾ ਹੀ ਕਿਉਂ ਨਾ ਹੋਵੇ।
ਪਰ ਲੱਭਣਾ ਜ਼ਰੂਰ ਹੈ ਇੱਕ ਵਾਰੀ। ਤੁਸੀਂ ਆਪਦੇ ਕਮਰੇ 'ਚ ਬੈਠੋ, ਕਾਂਤ ਬੈਠ ਕੇ ਕੁੰਡੀ ਲਾ ਲਓ। ਜੇ ਨੀਚੇ ਬੈਠ ਸਕਦੇ ਹੋ ਸਭ ਤੋਂ ਬੈਟਰ ਆ, ਅਗਰ ਨੀਚੇ ਨਹੀਂ ਬੈਠਣ ਦਾ ਕੁਰਸੀ ਤੇ ਬਹਿ ਜਾਓ, ਬੈੱਡ ਤੇ ਬਹਿ ਜਾਓ। ਸਾਰੀਆਂ ਚੀਜ਼ਾਂ ਹੁਣ ਤੁਹਾਡੇ ਕੋਲ ਨੇ ਨਾ, ਹਰੀ ਮਿਰਚ, ਪੰਜ ਲੌਂਗ ਔਰ ਜਿਹੜਾ ਜਾੜ 'ਚ ਫੇਰਨ ਵਾਲਾ ਡੱਕਾ ਹੁੰਦਾ ਸੁੱਚਾ ਲਿਓ, ਇਹ ਨਾ ਵੀ ਜਾੜ ਜਾੜ ਦੇ ਵਿੱਚ ਫੇਰਿਆ ਹੋਵੇ। ਕਮ ਜੇ ਆਪਾਂ ਮਿਰਚ ਦੇ ਵਿੱਚ ਲੌਂਗ ਸਿੱਧਾ ਲਾਉਂਦੇ ਹਾਂ ਤਾਂ ਲੱਗਣਾ ਨਹੀਂ। ਪਹਿਲਾਂ ਡੱਕੇ ਨਾਲ ਗਲੀ ਕੱਢ ਲਈ, ਪੰਜ ਗਲੀਆਂ ਕੱਢ ਲਿਓ ਮਿਰਚ ਦੇ ਵਿੱਚ, ਤੇ ਫਿਰ ਉਹਦੇ ਵਿੱਚ ਹੁਣ ਜਿਹੜੇ ਲੌਂਗ ਨੇ ਬਿਲਕੁਲ ਫਰੈਸ਼ ਤੇ ਸਾਬਤੇ ਹੋਣੇ ਚਾਹੀਦੇ ਨੇ। ਜਿਹੜਾ ਤੁਸੀਂ ਕਾਲੇ ਰੰਗ ਦਾ ਮਾਰਕਰ ਲਿਆ, ਜੇ ਤਾਂ ਤੁਹਾਨੂੰ ਤੁਹਾਡੇ ਸ਼ਤਰੂ ਦੇ ਨਾਮ ਦਾ ਪਤਾ ਫਿਰ ਤਾਂ ਉਸਦਾ ਨਾਮ, ਤਿੰਨ ਜਾਣਿਆਂ ਦਾ ਨਾਮ ਲਿਖ ਸਕਦੇ ਹੋ ਮਿਰਚ ਦੇ ਉੱਤੇ। ਜੇ ਤੁਹਾਡੇ ਸ਼ਤਰੂ ਜ਼ਿਆਦੇ ਨੇ, ਤੁਹਾਨੂੰ ਪਤਾ ਹੀ ਨਹੀਂ ਵੀ ਕਿੰਨੇ ਕੁ ਸ਼ਤਰੂ ਨੇ, ਕਿੰਨੇ ਕੁ ਉਹਨਾਂ ਦੇ ਨਾਮ ਤੁਸੀਂ ਲਿਖੋਗੇ, ਨਹੀਂ, ਤੁਸੀਂ ਮਿਰਚ ਦੇ ਉੱਤੇ ਸ਼ਤਰੂ ਲਿਖ ਦੇਣਾ। ਕਾਲੇ ਮਾਰਕਰ ਦੇ ਨਾਲ ਹਰੇ ਰੰਗ ਦੀ ਮਿਰਚ ਦੇ ਉੱਤੇ ਸ਼ਤਰੂ ਲਿਖ ਦੇਣਾ। ਹੁਣ ਤੁਸੀਂ ਕੀ ਕਰਨਾ, ਉਹ ਡੱਕੇ ਦੇ ਨਾਲ ਜਿਹੜਾ ਤੁਹਾਨੂੰ ਦੱਸਿਆ ਮੈਂ ਜਾੜ 'ਚ ਫੇਰਨ ਵਾਲਾ ਹੁੰਦਾ, ਰੋਟੀ ਖਾਣ ਤੋਂ ਬਾਅਦ ਹਰ ਇੱਕ ਦੇ ਘਰੇ ਹੁੰਦਾ, ਤੇ ਉਹ ਇਹ ਨਾ ਹੋਵੇ ਪਹਿਲਾਂ ਜਾੜ 'ਚ ਫੇਰਿਆ ਹੋਇਆ ਹੋਵੇ। ਡੱਬੀ ਹੁੰਦੀ ਹੈ, ਡੱਬੀ ਦੇ ਵਿੱਚ ਸੁੱਚਾ ਪਿਆ, ਉੱਥੋਂ ਕੱਢੋ ਤੇ ਇੱਕ ਗਲੀ ਕੱਢੀ ਤੇ ਇੱਕ ਲੌਂਗ ਵਿੱਚ ਤੇ ਕਰਤਾ। ਸ਼ਤਰੂ ਕਹਿ ਕੇ ਲੌਂਗ, ਕੱਲਾ ਕੱਲਾ ਸ਼ਤਰੂ ਕਹਿ ਕੇ ਲੌਂਗ ਮਿਰਚ ਦੇ ਵਿੱਚ ਪਾਈ ਜਾਣਾ, ਪੰਜੇ ਲੌਂਗ ਪੰਜ ਵਾਰੀ ਸ਼ਤਰੂ ਸ਼ਤਰੂ ਕਹਿ ਕੇ ਮਿਰਚ ਦੇ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਹੁਣ ਤੁਸੀਂ ਪ੍ਰਾਰਥਨਾ ਕਰਨੀ ਆ, ਹੇ ਮਾਂ ਲక్ష్ਮੀ, ਜੋ ਮੈਂ ਕਰਨਾ ਸੀ ਕਰਤਾ, ਅੱਗੇ ਤੈਂ ਮੇਰੀ ਰੱਖਿਆ। ਜਿਹੜੇ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ, ਹੁਣ ਕਈ ਲੋਕ ਲక్ష్ਮੀ ਨੂੰ ਨਹੀਂ ਮੰਨਦੇ, ਮਾਂ ਦੁਰਗਾ, ਹੇ ਮਾਂ ਦੁਰਗਾ ਮੇਰੇ ਸ਼ਤਰੂਆਂ ਦਾ ਨਾਸ਼ ਕਰ, ਮੇਰੀ ਰੱਖਿਆ ਕਰ। ਮੈਂ ਇਹ ਨਹੀਂ ਚਾਹੁੰਦਾ ਵੀ ਮੇਰੇ ਸ਼ਤਰੂਆਂ ਦਾ ਬੁਰਾ ਹੋਵੇ, ਪਰ ਮੇਰੇ ਸ਼ਤਰੂ ਮੇਰਾ ਖਹਿੜਾ ਛੱਡ ਦੇਣ, ਮੇਰਾ ਜਿਹੜਾ ਜੀਵਨ ਆ ਉਹਨਾਂ ਨੇ ਨਰਕ ਬਣਾਇਆ, ਮੇਰਾ ਜੀਵਨ ਮਾਂ ਦੁਰਗਾ ਸੁਖੀ ਵਸੇ। ਜਿਹੜੇ ਮਾਂ ਦੁਰਗਾ ਨੂੰ ਅਰਦਾਸ ਬੇਨਤੀ ਕਰਦੇ ਨੇ ਮਾਂ ਦੁਰਗਾ ਦੀ ਕਰ ਲੈਣ, ਜਿਹੜੇ ਅੱਲਾ God ਰਾਮ ਦੀ ਕਹਿੰਦੇ ਨੇ ਅੱਲਾ God ਰਾਮ ਕਰ ਲੈਣ। ਜੋ ਵੀ ਤੁਸੀਂ ਧਰਮ ਦੇ ਵਿੱਚੋਂ, ਮੈਂ ਪਹਿਲੇ ਦਿਨ ਤੋਂ ਇਹੀ ਕਹਿੰਦੀ ਆ ਵੀ ਜਿਹੜੇ ਵੀ ਧਰਮ ਦੇ ਵਿੱਚੋਂ, ਧਰਮ ਕੋਈ ਮਾੜਾ ਨਹੀਂ। ਦੇਖੋ ਬਾਕੀ ਤਾਂ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਮੇਰੇ ਕਹਿਣ ਤੋਂ ਬਿਨਾਂ ਹੀ, ਇਹ ਮੈਂ ਜ਼ਿਆਦਾ ਕੁਝ ਨਹੀਂ ਟਿੱਪਣੀ ਕਰਦੀ ਕਿ ਆਪਾਂ ਨੇ ਕੀ ਲੈਣਾ ਕਿਸ ਤੋਂ, ਜਿਹੋ ਜਿਹਾ ਅਗਲਾ ਇਨਸਾਨ ਕਰਦਾ। ਪਹਿਰਾਵੇ ਦਾ ਤੇ ਕੋਈ ਮਹੱਤਵ ਨਹੀਂ ਹੁੰਦਾ। ਮੈਂ ਦੇਖੋ ਲਾਲ ਚੁੰਨੀ ਲਈ ਬੈਠੀ ਹਾਂ, ਕਿਸੇ ਨੂੰ ਕੀ ਮਤਲਬ, ਇਹ ਤਾਂ ਮੇਰਾ ਮਨ ਆ, ਹੈਂ, ਚਾਹੇ ਮੈਂ ਕਾਲੀ ਲੈ ਲਾਂ, ਹੈਂ। ਨਹੀਂ, ਸਾਡੇ ਪਹਿਰਾਵੇ ਦੇ ਨਾਲ ਕਿਸੇ ਦਾ ਕੋਈ ਲਿੰਕ ਨਹੀਂ, ਕੋਈ ਸਾਡੀ ਜਿਹੜੀ ਭਗਤੀ ਆ ਜਾਂ ਸਾਡਾ ਸਿਮਰਨ ਆ ਉਹਦੇ ਨਾਲ ਸਾਡੇ ਕੱਪੜੇ ਬਸਤਰ ਦਾ। ਮੈਂ ਕਹਿੰਦੀ ਹਾਂ ਸਾੜੀ ਲਾਈ ਹੀ ਹੋਵੇ ਚਾਹੇ ਇਨਸਾਨ ਦੇ, ਪੂਰੀ ਟੂਮਾ ਪੂਰਾ ਮੇਕਅਪ ਕੀਤਾ ਹੋਵੇ, ਤੁਸੀਂ ਉਹਦੀ ਅੰਦਰਲੀ ਅਵਸਥਾ ਨਹੀਂ ਨਹੀਂ ਪੜ੍ਹ ਸਕਦੇ। ਕੋਈ ਭਗਵੇਂ ਕੱਪੜੇ ਪਾਏ ਹੋਏ ਨੇ, ਸਾਧੂ ਬਣ ਗਿਆ, ਜਾਂ ਕੋਈ ਵੀ ਕਿਸੇ ਵੀ ਕਿਸਮ ਦੇ ਬਾਣਾ ਪਾ ਲਿਆ, ਉਹਦੀ ਜਿਹੜੀ ਅੰਦਰਲੀ ਅਵਸਥਾ ਉਹ ਤਾਂ ਉਹੋ ਜਿਹੀ ਓ ਰਹਿਣੀ ਆ ਜਿਹੋ ਜਿਹੀ ਉਹਦੀ ਹੈਗੀ ਆ, ਹੈ ਕਿ ਨਹੀਂ? ਉਹਨੂੰ ਨਹੀਂ ਕੋਈ ਬਦਲ ਸਕਦਾ, ਜਿਹੋ ਜਿਹੇ ਬਾਹਰੋਂ ਉਹੋ ਜਿਹੇ ਅੰਦਰੋਂ ਹੋਏ ਹੋਣਾ ਚਾਹੀਦਾ ਇਨਸਾਨ ਨੂੰ। ਚਲੋ ਇਹ ਗੱਲਾਂ ਹੋ ਗਈਆਂ। ਹੁਣ ਤੁਸੀਂ ਜਿਹੜੀ ਇਹ ਮਿਰਚ ਆ ਜਿਹਦੇ ਵਿੱਚ ਲੌਂਗ ਪਾ ਲਏ ਆਪਾਂ ਨੇ, ਉੱਤੇ ਦੁਸ਼ਮਣ ਦਾ ਨਾਮ ਲਿਖਤਾ, ਹੁਣ ਤੁਸੀਂ ਇਸ ਮਿਰਚ ਨੂੰ ਜਾਂ ਤਾਂ ਕਿਸੇ ਸੁੰਨੀ ਜਗ੍ਹਾ ਤੇ ਜਿੱਥੇ ਕੋਈ ਪਸ਼ੂ ਪੰਛੀ ਇਨਸਾਨ ਨਾ ਜਾਂਦਾ ਹੋਵੇ ਉੱਥੇ ਸੁੱਟ ਦਿਓ, ਕਿਤੇ ਦੂਰ ਲਿਜਾ ਕੇ, ਘਰ ਤੋਂ ਦੂਰ, ਪਿੰਡ ਤੋਂ ਦੂਰ, ਜਾਂ ਫਿਰ ਆਪਣੇ ਘਰ ਤੋਂ ਦੂਰ ਕਿਸੇ ਕੱਚੀ ਜਗ੍ਹਾ ਤੇ ਦੱਬਿਆ ਆਇਓ, ਬਸ ਮਿੱਟੀ ਪੱਟ ਕੇ, ਮਿੱਟੀ ਟੋਆ ਪੱਟੋ, ਉੱਥੇ ਦੱਬਿਓ। ਇੰਨਾ ਕੰਮ ਕਰਨਾ। ਜਿਹਦੇ ਕੋਲ ਅੱਜ ਵੀਡੀਓ ਪਹੁੰਚ ਗਈ ਉਹਨਾਂ ਨੂੰ ਸਾਲ ਭਰ ਕਰਨ ਦੀ ਕੋਈ ਲੋੜ ਨਹੀਂ। ਅਗਰ ਜਿਹਦੇ ਕੋਲ ਲੇਟ ਪਹੁੰਚਦੀ ਆ ਉਹ ਅਗਲੀ ਪੰਚਮੀ ਤੋਂ ਸ਼ੁਰੂ ਕਰ ਸਕਦਾ, ਫਿਰ ਉਹਨੂੰ ਇੱਕ ਸਾਲ ਕਰਨਾ ਪਵੇਗਾ ਜ਼ਰੂਰ ਇਹ ਕੰਮ, ਜੇ ਫਾਇਦਾ ਖੱਟਣਾ। ਇਹ ਬਹੁਤ ਹੀ ਕਾਮਯਾਬ ਆ, ਜਾਦੂ ਟੂਣਾ ਕਾਲਾ ਪੀਲਾ ਕਰਿਆ ਕਰਾਇਆ ਇਹ ਸਾਰੇ ਕਾਸੇ ਲਈ ਆ। ਜੇ ਇਹ ਨਹੀਂ ਹੈ ਵੀ ਇੱਕ ਚੀਜ਼ ਲਈ ਆ, ਨਜ਼ਰ ਦੋਸ਼ ਕੁਛ ਵੀ ਆ ਚਾਹੇ, ਕਿਉਂ ਅੱਜ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ ਨੇ, ਤੁਹਾਨੂੰ ਮੈਂ ਸਮਝ ਨਹੀਂ ਆਊ, ਤੁਹਾਡਾ ਕਾਫੀ ਵੱਡਾ ਫਾਇਦਾ ਹੋਣ ਵਾਲਾ ਜਿਨ੍ਹਾਂ ਕੋਲ ਅੱਜ ਵੀਡੀਓ ਪਹੁੰਚਦੀ ਆ। ਜਿਨ੍ਹਾਂ ਕੋਲੇ ਲੇਟ ਪਹੁੰਚਦੀ ਆ ਉਹ ਇੱਕ ਸਾਲ ਕਰਨਗੇ ਇਸੇ ਪਾ ਨੂੰ, ਫਾਇਦਾ ਉਹਨਾਂ ਦਾ ਵੀ ਇੰਨਾ ਹੀ ਹੋਊਗਾ। ਇਹ ਨਾ ਸ਼ੰਕਾ ਕੋਈ ਲੈ ਕੇ ਮਨ 'ਚ ਵੀ ਅੱਜ ਹੀ ਫਾਇਦਾ ਹੋਣਾ ਸੀ ਜੀ, ਸਾਡੇ ਕੋਲ ਤਾਂ ਵੀਡੀਓ ਲੇਟ ਮਤਲਬ ਬਹੁਤ ਪਿੱਛੇ ਪਹੁੰਚੇ, ਬਹੁਤ ਲੇਟ ਪਹੁੰਚੀ ਆ, ਸਾਡਾ ਹੁਣ ਫਾਇਦਾ ਨਹੀਂ ਹੋਣਾ। ਨਹੀਂ, ਬਸ ਫਰਕ ਇੰਨਾ ਹੀ ਆ, ਤੁਹਾਨੂੰ ਇਹ ਹਰ ਪੰਚਮੀ ਨੂੰ ਕਰਨਾ ਪਊਗਾ। ਜਿਨ੍ਹਾਂ ਕੋਲੇ ਅੱਜ ਵੀਡੀਓ ਪਹੁੰਚਦੀ ਆ ਉਹਨਾਂ ਨੂੰ ਅੱਜ ਹੀ ਇੱਕ ਵਾਰ ਹੀ ਕਰਨਾ ਪਊਗਾ, ਫਰਕ ਇੰਨਾ ਹੀ ਆ। ਅੱਛਾ ਜੀ, ਦਵੋ ਇਜਾਜ਼ਤ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੀ ਬੇਬੇ ਤੁਹਾਡੀ ਸੇਵਾ ਲਈ ਹਰ ਟਾਈਮ ਹਾਜ਼ਰ ਆ।